ਹਾਂਜੀ ਭੈਣ ਜੀ ਆ ਗਏ ਨੇ ਤੇ ਆ ਕੇ ਅਸੀਂ ਸਭ ਤੋਂ ਪਹਿਲਾਂ ਪੇਟ ਪੂਜਾ ਕਰ ਲਈ।
ਰੋਟੀ ਪਾਣੀ ਛਕਿਆ ਜੀ ਪੂਰਾ ਐਨ।
ਕਿਆ ਬਾਤ, ਨਜ਼ਾਰਾ ਆ ਗਿਆ ਲੱਸੀ ਵਾਲਾ ਤਾਂ।
ਹਾਂ, ਸਾਂਝੇ ਘਰ ਦੀਆਂ ਸਾਂਝਾਂ ਨਾਲ ਇੱਕ ਗੱਲ ਇਹ ਵੀ ਜੁੜਦੀ ਆ ਬਈ ਆਪਾਂ ਖਾਧਾ ਕੀ ਅੱਜ?
ਹਾਂ।
ਮਸ਼ਰੂਮ।
ਹੂੰ।
ਮਸ਼ਰੂਮ ਆਪਾਂ ਨੂੰ ਕਿਹਨੇ ਦਿੱਤੀ? ਪਿੰਦਰ ਭੈਣ ਨੇ।
ਹਾਂ, ਸਮਰਾਲੇ ਤੋਂ ਸਪੈਸ਼ਲ ਆਈ ਆ ਰਾਤ ਤਾਜੀ ਤਾਜੀ।
ਸਾਡੇ ਇਹ ਵੀ ਇੱਕ ਖੂਬਸੂਰਤ ਗੱਲ ਹੈ ਕਿ ਸਾਡੇ ਏਰੀਏ ਦਾ MLA ਹੋਵੇ ਤੇ MLA ਦੀ ਵਾਈਫ ਕਿਰਤ ਕਰਕੇ ਆਪਣਾ ਘਰ ਚਲਾਉਂਦੀ ਆ, ਤੇ ਉਹ ਭੈਣ ਨੂੰ ਬੜੇ ਸਾਲਾਂ ਤੋਂ ਜਾਣਦਾ, ਬੜਾ ਮਾਣ ਵੀ ਹੈ।
ਹਾਂ।
ਇਹੋ ਜਿਹੀਆਂ ਸਾਂਝੇ ਘਰ ਦੀਆਂ ਸਾਂਝਾਂ ਨੇ ਕਿ ਜਦੋਂ ਅਸੀਂ ਕੱਲ੍ਹ ਉਹਨਾਂ ਨੂੰ ਮਿਲਣ ਗਏ, ਉਹਨੂੰ ਚਾਅ ਚੜ੍ਹ ਗਿਆ, ਤੁਰਨ ਲੱਗੀ ਉਹੀ ਭੈਣਾਂ ਵਾਂਗੂ ਕਿ ਵੀਰੇ ਮੈਂ ਖੁੰਬਾਂ ਪਾਉਣੀਆਂ ਨੇ।
ਹਾਂ,
ਖੁੰਬਾਂ ਇੰਨੀਆਂ ਸੋਹਣੀਆਂ ਸੀ ਭੈਣ ਜੀ, ਤਾਜ਼ੀਆਂ ਸੀਗੀਆਂ।
ਧੋ ਕੇ ਰੱਖੀਆਂ ਐਨ ਸਾਫ਼। ਹਾਂ।
ਆਮ ਤੁਹਾਨੂੰ ਮੈਂ ਦੱਸਾਂ ਵੀ ਆਮ ਨਾ ਮੈਂ ਖਾਂਦੀ ਨਹੀਂ ਖੁੰਬਾਂ, ਪਤਾ ਨਹੀਂ ਕਿਉਂ,
ਹਾਂ
ਹਾਂਜੀ।
ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਖੁੰਬਾਂ ਸੀ।
ਹਾਂ, ਚਲੋ ਮੈਂ ਗੱਲ ਕਹਿ ਰਿਹਾ ਵੀ ਉਹ ਵੀ
ਬਹੁਤ ਸਵਾਦ ਸੀ,
ਹਾਂ।
ਖੂਬਸੂਰਤ ਕਹਿ ਲਓ, ਰੂਹ ਕਹਿ ਲਓ।
ਬਹੁਤ ਸਵਾਦ ਸੀ।
ਨਹੀਂ, ਮੈਨੂੰ ਲੱਗਦਾ ਨਹੀਂ, ਆਮ ਤਾਂ ਇਹ ਆ ਵੀ ਅਗਲੇ MLA ਦੇ ਘਰ ਕੁਛ ਲੈ ਕੇ ਜਾਂਦੇ ਆ।
ਹਾਂ, ਸਾਡੇ MLA ਵਿਚਾਰਾ ਸਾਨੂੰ ਭੇਜਦਾ ਰਹਿੰਦਾ, ਤੇ ਉਹਨਾਂ ਦੀ ਜਿਹੜੀ ਹੋਣਾ ਮੈਂ ਕਹਿ ਲਓ ਵੀ ਜਿੰਨਾ ਚਾਅ, ਓਰੀਜਨੈਲਿਟੀ, ਅਸਲੀਪਣਾ।
ਹਾਂ।
ਹਾਂ
ਕਦੇ ਮਿਲਾਂਗੇ ਭੈਣ ਜੀ ਉਹਨੂੰ ਵੀ, ਕੁੜੀ ਨੂੰ ਆਪਣੀ ਨੂੰ।
ਬਿਲਕੁਲ, ਜ਼ਰੂਰ ਜ਼ਰੂਰ।
ਭੈਣ ਜੀ, ਮੈਨੂੰ ਲੱਗਦਾ ਇਹ ਨਿੱਕੀਆਂ ਨਿੱਕੀਆਂ ਸਾਂਝਾਂ ਜ਼ਿਆਦਾ ਪਿਆਰ ਪਾਉਂਦੀਆਂ ਨੇ, ਵੀ ਜਿਵੇਂ ਉਹਨੇ ਲਿਫਾਫਾ ਜਿਹਾ ਚੱਕਿਆ, ਖੜ ਜਾਓ ਤੁਸੀਂ ਚੱਲੇ ਹੋ, ਆ ਲੈ ਕੇ ਜਾਓ, ਹਨਾ।
ਇਹਦੇ ਵਿੱਚ ਨਾ ਹਰਮਿੰਦਰ ਕੋਈ ਹਿੱਤ ਨਹੀਂ,
ਫਿਰ ਮੈਂ ਰੋਕੀ ਜਾ ਰਿਹਾ ਵੀ ਬਹੁਤ ਨੇ, ਹਨਾ ਭੈਣੇ,
ਹਾਂ, ਕੋਈ ਹਿੱਤ ਨਹੀਂ।
ਮੇਨ ਗੱਲ ਵੀਰੇ ਇਹ ਹੈ ਵੀ ਹਿੱਤ ਨਹੀਂ।
ਰੋਕ ਰਿਹਾ, ਉਹ ਰੁਕਦੀ ਨਹੀਂ, ਹਨਾ, ਉਹ ਭਰੀ ਜਾਂਦੀ ਆ, ਭਰੀ ਜਾਂਦੀ ਆ।
ਹਾਂ,
ਤੇ ਫਿਰ ਜਦੋਂ ਆਏ ਤਾਂ ਸਾਨੂੰ ਪਤਾ ਹੀ ਨਹੀਂ ਸੀ ਵੀ ਆਪਾਂ ਉਹ ਖੁੰਬਾਂ ਤੁਹਾਡੇ ਨਾਲ ਬੈਠ ਕੇ ਖਾਣੀਆਂ।
ਹਾਂ।
ਹੁਣ ਪਹਿਲਾਂ ਤਾਂ ਖੁੰਬਾਂ ਦੱਸੋ ਕਿੱਦਾਂ ਦੀਆਂ ਲੱਗੀਆਂ?
ਫਿਰ ਮੇਰੇ ਬਹੁਤ ਸਵਾਦ ਲੱਗੀਆਂ। ਮੈਂ ਤਾਂ ਜਦੋਂ ਘਰੋਂ ਤੁਰਦੀ ਹੁੰਦੀ ਹਾਂ, ਮੇਰੇ ਦੋ ਕੰਮ ਤਾਂ ਪੱਕੇ ਹੁੰਦੇ ਆ ਵੀ ਸਾਂਝੇ ਘਰ ਚੋਂ ਜਾ ਕੇ ਮੈਂ ਲੱਸੀ ਪੀਣੀ ਹੈ ਤੇ ਕਾੜਨੀ ਵਾਲਾ ਦੁੱਧ।
ਹਾਂ,
ਤੇ ਲੱਸੀ ਇਹ ਦੱਸੋ ਕਿ ਉਹ ਕਿਉਂ ਬਈ,
ਕਾੜਨੀ ਤਾਂ ਬਣੀ ਆ ਭਾਈ ਲੱਸੀ, ਨਹੀਂ ਤਾਂ ਦਹੀਂ ਦੀ ਰੜਕ ਕੇ ਲੋਕ ਬਣਾ ਲੈਂਦੇ ਆ, ਉਹਨੂੰ ਮੈਂ ਲੱਸੀ ਨਹੀਂ ਗਿਣਦੀ।
ਫਰਕ ਤਾਂ ਹੈਗਾ ਭੈਣ ਜੀ।
ਫਰਕ ਬਹੁਤ ਹੈ ਭੈਣ ਜੀ, ਹਨਾ ਦਹੀਂ ਤੇ।
ਫਰਕ ਬਸ ਆਪਦੀਆਂ ਪੁਰਾਣੀਆਂ ਦਾਦੀਆਂ ਵਾਲੀਆਂ ਚਾਟੀਆਂ ਯਾਦ ਆਉਂਦੀਆਂ ਤੇ ਉਹ ਟੇਸਟ ਨਹੀਂ ਤਾਂ ਮੈਂ ਬਹੁਤ ਸਾਲ ਮੈਂ ਤਾਂ ਨਹੀਂ ਲੱਸੀ ਪੀਤੀ ਸੀ ਉਦੋਂ ਮੁੜ ਕੇ।
ਅਸਲ 'ਚ ਉਹ ਭੈਣ ਜੀ ਚਿੱਟੀ ਚਿੱਟੀ ਜੀ ਕੱਚੀ ਲੱਸੀ, ਇਹ ਦੇਖੋ ਪੂਰਾ ਦਿਨ ਦੁੱਧ ਕੱਢ ਕੇ ਜਿਹੜੀ ਸਲੋ ਅੱਗ ਤੇ ਦੁੱਧ ਕੜਿਆ ਤੇ ਫਿਰ ਅਸਲ ਇਹ ਆ।
ਬਿਲਕੁਲ। ਨਹੀਂ, ਅਸਲ ਲੱਸੀ ਇਹ ਹੈ, ਉਹ ਤਾਂ ਉਹ ਆਦਰ ਰੜਕੇ ਦਹੀਂ ਹੈ, ਉਹ ਤਾਂ ਉਹ ਦਹੀਂ ਹੈ, ਇਹ ਲੱਸੀ ਹੈ।
ਹਾਂ, ਹਾਂਜੀ, ਹਾਂ, ਉਹ ਦਹੀਂ ਆ। ਹਾਂ।
ਚਲੋ ਮੈਂ ਭੈਣ ਜੀ ਗੱਲਬਾਤ ਆਪਾਂ ਅੱਜ ਇਹ ਰਿਕਾਰਡ ਕਰ ਰਹੇ ਹਾਂ ਕਿਉਂਕਿ ਆਮ ਇਹ ਸਵਾਲ ਸਾਨੂੰ ਜਿਹੜਾ ਅਸੀਂ ਮਿਲਦਾ, ਅਸੀਂ ਉਹ ਸਵਾਲ ਦਾ ਜਵਾਬ ਹੁਣ ਨਾ ਐਕਚੁਅਲ ਜਿਹੜਾ ਸਾਂਝੇ ਘਰ ਦੇ ਜੀਵਨ ਆ ਉਹਨੂੰ ਦਿਖਾ ਕੇ ਹੀ ਦੇ ਰਹੇ ਹਾਂ।
ਹਾਂ ਹਾਂ
ਆਮ ਸਾਨੂੰ ਇੱਕ ਸਵਾਲ NRI ਵੱਲੋਂ ਬਹੁਤ ਆਉਂਦਾ, ਜਿਹੜੇ ਆਏ ਨੇ ਉਹਨਾਂ ਨੂੰ ਇੱਕ ਬੜੀ ਵੱਡੀ ਦਿੱਕਤ ਆਈ ਆ, ਉਹ ਆਪਾਂ ਸਮਝਦੇ ਵੀ ਹਾਂ।
ਹਾਂ,
ਉਹਨਾਂ ਨੂੰ ਨਾ ਉਹੋ ਜਿਹੀਆਂ ਸਾਂਝਾਂ ਮਿਲੀਆਂ ਨੇ, ਸਾਂਝਾਂ ਆਪਾਂ ਨੂੰ ਵੀ ਨਹੀਂ ਮਿਲਣੀਆਂ ਸੀ ਜੇ ਆਪਾਂ ਨਾ ਲੱਭਦੇ।
ਬਿਲਕੁਲ।
ਜਿਹੜੇ ਰਵਾਇਤੀ ਰਿਸ਼ਤੇ ਨਾਤਿਆਂ 'ਚ ਵਿਚਾਰਿਆਂ ਦੇ ਮਾੜੇ ਐਕਸਪੀਰੀਅੰਸ ਹੋ ਗਏ, ਉਹ ਉਸੇ ਤਰ੍ਹਾਂ ਵਾਪਸ ਮੁੜ ਗਏ।
ਨਾਲੇ ਵੀਰੇ ਆਪਣਾ ਕਿਹੜਾ ਕੋਈ ਖੂਨ ਦਾ ਰਿਸ਼ਤਾ ਹੈ?
ਹਾਂ,
ਹਾਂਜੀ।
ਖੂਨ ਦਾ ਰਿਸ਼ਤਾ ਤਾਂ ਹੈ ਨਹੀਂ,
ਇਹੀ ਕਹਿਣਾ ਚਾਹੁੰਦਾ ਕਿ ਰਿਸ਼ਤੇ ਅਸਲੀ ਹੁੰਦੇ ਨੇ ਰੂਹ ਦੇ।
ਰੂਹ ਦੇ।
ਰੂਹ ਦਾ ਕੋਈ ਰਿਸ਼ਤਾ ਨਹੀਂ ਹੁੰਦਾ, ਰੂਹ ਦਾ ਇੱਕ ਲੈਵਲ ਹੁੰਦਾ ਜਿੱਥੇ ਮੈਚ ਕਰ ਗਿਆ ਸ ਕਰ ਗਿਆ, ਹਨਾ।
ਬਿਲਕੁਲ, ਬਸ।
ਹੁਣ ਜਿਹੜੀ ਇਹੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਐਦਾਂ ਸਾਡਾ ਦਿਨ, ਸਾਡਾ ਹਰ ਦਿਨ ਸਪੈਸ਼ਲ ਬਣ ਜਾਂਦਾ ਕਿ ਕੱਲ ਵੀ ਮੇਰੇ ਪਿੰਡ ਤੋਂ ਦੋ
ਹੂੰ।
ਹਾਂ
ਭੈਣਾਂ ਆਈਆਂ ਤੇ ਸਾਨੂੰ ਬੜੀ ਖੁਸ਼ੀ ਹੋਈ। ਤੇ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਦੂਜੇ ਨੂੰ ਫੋਨ ਕੀਤਾ ਵੀ ਕਿੱਥੇ ਮਿਲੀਏ, ਉਹ ਕਹਿੰਦੀ ਆਪਾਂ ਸਾਂਝੇ ਘਰ ਮਿਲਾਂਗੇ।
ਹਾਂ,
ਤੇ ਉਹਦੇ ਨਾਲ ਅਸੀਂ ਇਹ ਵੀ ਸੋਚਿਆ ਕਿ ਜੇ ਸਾਂਝਾ ਘਰ ਨਾ ਬਣਿਆ ਹੁੰਦਾ, ਮੈਂ ਉਹਨਾਂ ਭੈਣਾਂ ਨੂੰ ਛੋਟੇ ਹੁੰਦੇ ਨੇ ਵੇਖਿਆ ਹੋਇਆ ਸੀ।
ਬਿਲਕੁਲ।
ਉਹ ਉੱਥੇ ਉਹਨਾਂ ਨੇ ਇੱਕ ਸਾਨੂੰ ਹੋਰ ਬੜਾ ਇਮੋਸ਼ਨਲ ਕੀਤਾ ਗੱਲ ਕਰਕੇ, ਕਹਿੰਦੇ ਜਦੋਂ ਅਸੀਂ ਬਾਹਰ ਬੈਠੀਆਂ ਵੀਡੀਓ ਦੇਖਦੇ ਨਾ, ਅਸੀਂ ਆਪਣੇ ਆਲੇ ਦੁਆਲੇ ਦਿਖਾਉਂਦੇ ਹਾਂ ਸਾਡੇ ਪਿੰਡ ਦਾ
ਹਾਂ,
ਹਾਂ,
ਲੈ
ਤੇ ਸਾਡਾ ਭਾਈ ਆ।
ਕਹਿੰਦੇ ਸਾਡਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ। ਉਹ ਬਾਰ-ਬਾਰ ਮੇਰੇ ਕੋਲ ਵੀ ਕਰਨ, ਹਾਲਾਂਕਿ ਮੇਰੇ ਤੋਂ ਵੱਡੀ ਉਮਰ ਦੀਆਂ, ਮੈਨੂੰ ਭਾਬੀ ਕਹਿਣ, ਉਹ
ਭਾਬੀ ਕਹਿਣ।
ਹਾਂ
ਸੋਹਣਾ ਲੱਗਿਆ।
ਹਾਂ,
ਹਾਂ
ਭਾਬੀ ਸਾਡਾ ਇੰਨਾ ਕੁ ਪਿੰਡ ਸੀ, ਤੁਸੀਂ ਸਾਰੇ ਇੰਨਾ ਮਸ਼ਹੂਰ ਕਰਤਾ, ਅਸੀਂ ਮਾਣ ਨਾਲ ਭਰ ਜਾਂਦੇ ਹਾਂ।
ਹਾਂ
ਬਿਲਕੁਲ ਬਿਲਕੁਲ। ਨਾਲੇ ਵੀਰੇ ਜਿਹੜੀ ਇਹ ਕੁੜੀਆਂ ਨਾ, ਕੁੜੀਆਂ ਬੁੜੀਆਂ ਹੋ ਜਾਣ, ਉਹਨੂੰ ਆਪਦਾ ਪੇਕਾ ਪਿੰਡ ਬਸ ਇੰਨਾ ਮਾਣ ਹੁੰਦਾ ਨਾ ਵੀ ਭਾਵੇਂ ਹੁਣ ਇਹਨਾਂ ਸਮਿਆਂ ਦੇ ਵਿੱਚ ਬਹੁਤ ਕੁਝ ਖਤਮ ਹੋ ਰਿਹਾ, ਪਰ ਜੇ ਉਹ ਸਾਂਝੇ ਘਰ ਕਰਕੇ ਬਚਿਆ ਤਾਂ ਮੈਨੂੰ ਬਹੁਤ ਚੰਗਾ ਲੱਗ ਰਿਹਾ।
ਹੂੰ ਮੁੜ ਸਰਜੀਤ ਹੋ ਰਿਹਾ ਕਹਿ
ਹਾਂ, ਮੁੜ
ਹਾਂ,
ਸਕਦੇ ਆ ਨਾ।
ਸਰਜੀਤ ਹੋ ਰਿਹਾ।
ਸਾਂਝਾ ਸਰਜੀਤ ਹੋ।
ਤੇ ਭੈਣ ਜੀ ਦਾ ਵੀ ਤੁਹਾਨੂੰ ਦੱਸ ਦਿੰਦੇ ਆ ਜੀ, ਇਹ ਐਜ਼ ਏ ਫਿਲਮ ਐਕਟਰਸ ਤਾਂ ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ। ਮੇਰਾ ਮਕਸਦ ਇਹ ਸੀ ਕਿ ਮੇਰੀ ਭੈਣ ਬਿਨਾਂ ਐਕਟਰਸ ਤੋਂ ਵੀ ਇੱਕ ਵੈਲਿਊ ਰੱਖਦੀ ਹੈ। ਮੇਰੀ ਸਾਂਝ ਸ਼ਾਇਦ ਫਿਲਮਾਂ ਕਰਕੇ ਨਹੀਂ, ਮੇਰੀ ਸਾਂਝ ਭੈਣ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹਦੇ ਬਸ ਰੀਅਲ ਹੋਣ ਨਾਲ ਆ ਮੈਨੂੰ ਇਹ ਚੰਗੀ ਲੱਗਦੀ ਹੈ, ਕਿਉਂਕਿ ਇਹ ਅਸਲੀ ਔਰਤ ਹੈ ਤੇ ਮੈਨੂੰ ਅਸਲੀ ਮੂੰਹ ਤੇ ਹੋਰ ਪਿੱਠ ਪਿੱਛੇ ਲੋਕ ਜਮਾਂ ਹੀ ਫਿੱਟ ਨਹੀਂ ਬਹਿੰਦੇ, ਤੇ ਭੈਣ ਅੰਦਰੋਂ ਬਾਹਰੋਂ ਇੱਕ ਆ, ਇਹਦੇ ਕਰਕੇ ਸਾਨੂੰ ਪ੍ਰੋਬਲਮ ਵੀ ਬਹੁਤ ਆ ਜਾਂਦੀਆਂ ਨੇ।
ਹੂੰ,
ਪਰ ਮੈਨੂੰ ਇੰਝ ਲੱਗਦਾ ਕਿ ਇਹਦਾ ਕਿਤੇ ਨਾ ਕਿਤੇ ਮੁੱਲ ਵੀ ਫਿਰ ਪੈਂਦਾ। ਕਿਉਂਕਿ ਤੁਸੀਂ ਕੀ
ਬਿਲਕੁਲ ਵੀਰੇ, ਪਹਿਲਾਂ ਤਾਂ ਮੈਨੂੰ ਐਂ ਲੱਗਦਾ ਕਿ ਬੰਦਾ ਆਪਣੇ ਆਪ ਨੂੰ ਹੀ ਜਵਾਬਦੇਹ ਹੁੰਦਾ।
ਹਾਂ
ਜਿਹੜਾ ਬੰਦਾ ਐਂ ਲੱਗਦਾ ਨਾ, ਮੈਂ ਨਹੀਂ ਕਹਿੰਦੀ ਵੀ ਇਕੱਲੀ ਮੈਂ ਹੀ, ਬਹੁਤ ਲੋਕ ਧਰਤੀ ਤੇ ਇਹੋ ਜਿਹੇ ਹੈਗੇ ਚੰਗੇ ਲੋਕ,
ਹਾਂਜੀ।
ਹੂੰ
ਚੰਗੇ ਲੋਕ ਆਪਣਾ ਉਹਨਾਂ ਨਾਲ ਬਾਹ, ਪਰ ਉਹ ਲੋਕਾਂ ਨੂੰ ਡਬਲ ਜ਼ਿੰਦਗੀ ਜਿਉਣੀ ਪੈ ਰਹੀ ਹੈ। ਉੱਤੋਂ ਹੋਰ ਫੜਿਆ ਬੰਦਾ ਕਿਸੇ ਨਾ ਕਿਸੇ ਟਾਈਮ ਜਾਂਦਾ ਹੀ ਹੈ।
ਸਾਨੂੰ ਨਾ ਤੁਹਾਡੇ ਇੱਥੇ ਆਉਣ ਕਰਕੇ ਲੋਕ ਵੀਡੀਓ ਦੇਖ ਕੇ ਕਈ ਵਾਰ ਕਹਿਣਗੇ ਵੀ ਉਹ ਤੁਹਾਡੇ ਨਹੀਂ ਬਈ
ਹਾਂ, ਬੜੀ ਭੈੜੀ ਜੀ। ਹਾਂ
ਨਹੀਂ ਨਹੀਂ, ਆਏ ਨੀ ਕਿਸੇ ਨੇ ਕਿਹਾ ਕਦੇ।
ਉਹ ਬਹੁਤ ਜ਼ੋਰ ਲਾਉਂਦੇ ਨੇ ਸਾਂਝਾ ਘਰ 'ਚ ਹਰੇਕ ਵਾਰੀ ਆਉਂਦੇ ਨੇ। ਮੈਂ ਕਿਹਾ ਉਹਦਾ ਘਰ ਆ ਇਹ, ਉਹ ਕਿਉਂ ਨਹੀਂ ਜ਼ੋਰ ਲਾਊਗੀ?
ਹਾਂ, ਨਹੀਂ ਮੈਂ ਇੱਥੇ ਅੱਜ ਦੱਸਣਾ ਵੀ ਚਾਹੂੰਗੀ
ਨਹੀਂ, ਉਹ ਕਹਿੰਦੇ ਆ ਉਹ ਇੱਥੇ ਹੀ ਰਹਿੰਦੇ ਆ,
ਹਾਂ
ਹਰਮਿੰਦਰ, ਮੈਂ ਦੱਸਣਾ ਵੀ ਚਾਹੂੰਗੀ ਕਿਉਂਕਿ ਜਦੋਂ ਆਪਾਂ ਕਿਸੇ ਹੋਰ ਥਾਂ ਜਾਂਦੇ ਹਾਂ, ਰਿਸ਼ਤੇਦਾਰੀ 'ਚ ਜਾਂਦੇ ਹਾਂ, ਉੱਥੇ ਮੈਨੂੰ ਤਾਂ ਇੱਕੋ ਹੀ ਸਵਾਲ ਹੁੰਦਾ, ਭੰਗੂ ਮੈਡਮ ਤੁਸੀਂ ਤਾਂ ਬੜਾ ਪੈਸਾ ਕਮਾ ਲੈਂਦੇ ਹੋਵੋਗੇ, ਬਹੁਤ ਪੈਸਾ ਹੋਣਾ ਤੁਹਾਡੇ ਕੋਲੇ, ਹੁਣ ਕੀ ਕਰ ਰਹੇ ਹੋ, ਅੱਗੇ ਕੀ ਹੈ?
ਇਹ ਪੁੱਛ ਲੈ।
ਜਾਣੀ ਦੇਖੋ ਕੰਮ ਹਰ ਬੰਦਾ ਕਰਦਾ, ਲੋਕ ਵੱਡੇ ਵੱਡੇ ਬਿਜ਼ਨਸ ਕਰਦੇ ਨੇ, ਇਸ ਤੋਂ ਇਲਾਵਾ ਉਹ ਤਾਂ ਤੁਹਾਡੀ ਜ਼ਿੰਦਗੀ ਦੇ ਹੋਰ ਟਾਈਪ ਦੇ ਰੁਝੇਵੇਂ ਹੈ।
ਹਾਂਜੀ।
ਇਸ ਤੋਂ ਇਲਾਵਾ ਰਿਲੈਕਸ ਮੂਡ ਦੇ ਵਿੱਚ ਫਿਰ ਮੈਨੂੰ ਉਦੋਂ ਸਾਂਝਾ ਘਰ ਚੰਗਾ ਲੱਗਦਾ, ਮੈਨੂੰ ਐ ਹੁੰਦਾ ਹਾਂ ਦਿਲ ਤੋਂ ਦਿਲ ਦੀ ਗੱਲ ਹੋਵੇ।
ਕਿਤੇ ਦਿਲ ਤੋਂ ਦਿਲ ਦੀ ਗੱਲ ਹੋਵੇ ਹਨਾ। ਹਾਂ।
ਕਿਉਂਕਿ ਮੈਨੂੰ ਲੱਗਦਾ ਜਿਹੜੇ ਆਮ ਲੋਕ ਆ ਨਾ ਭੈਣ ਜੀ, ਅਸੀਂ ਜਿਨ੍ਹਾਂ ਨੇ ਸ਼ੂਟਿੰਗਾਂ ਨਹੀਂ ਦੇਖੀਆਂ, ਉਹਨਾਂ ਨੂੰ ਐਂ ਲੱਗਦਾ ਵੀ ਜਿਵੇਂ ਫਿਲਮ ਚੱਲਦੀ ਹੈ ਬਸ ਇੰਨਾ ਕਿ 2-3 ਘੰਟੇ ਦਾ ਕੰਮ ਹੈ ਇਹ।
ਹਾਂ, ਵੀ ਸੌਖਾ ਹੀ ਕੰਮ ਹੈ ਤਾਂ।
ਹਾਂ, ਉਹ ਤਾਂ ਉੱਥੇ ਜਾ ਕੇ ਪਤਾ ਲੱਗਦਾ ਵੀ ਕਿਸ ਲੈਵਲ ਦੀ ਸਟ੍ਰੈਸ ਕਿਸ ਲੈਵਲ ਦੀ, ਪੈਸਾ ਕਿਸ ਲੈਵਲ ਦਾ, ਪਰੇਸ਼ਾਨੀ ਉਹ ਝੱਲਣੀ ਪੈਂਦੀ ਹੈ ਨਾ।
ਹਾਂ, ਨਹੀਂ ਮਿਹਨਤ ਹੈ, ਬਹੁਤ ਜ਼ਿਆਦਾ ਮਿਹਨਤ ਹੈ। ਵੀਰੇ, ਉਹਦੇ ਚ ਕਿੰਨਾ ਕਿੰਨਾ ਹੁੰਦਾ, ਸਪੌਟ ਬॉय ਤੋਂ ਲੈ ਕੇ ਸਾਰੀ ਟੈਕਨੀਕਲ ਟੀਮ, ਕੱਲਾ ਐਕਟਰ ਦਾ ਹੀ ਰੋਲ ਨਹੀਂ ਹੁੰਦਾ, ਸਭ ਤੋਂ ਵੱਧ ਵਜ਼ਨ ਡਾਇਰੈਕਟਰ ਤੇ ਹੁੰਦਾ, ਦੇਖੋ ਜਿਹਨੇ ਸਾਰੀ ਫਿਲਮ ਤਿਆਰ ਕਰਨੀ ਹੈ। ਇੱਥੇ ਜਦੋਂ ਆਪਾਂ ਇਸ ਮੂਡ 'ਚ ਇਕੱਠੇ ਹੁੰਨੇ ਆ, ਆਪਾਂ ਰਿਲੈਕਸ ਹੁੰਨੇ ਆ। ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕੋਈ ਵੀ ਕੰਮ ਕਰਦੇ ਹੋ, ਬਿਜ਼ਨਸ ਕਰਦੇ ਹੋ, ਘਰ ਪਰਿਵਾਰ ਚਲਾਉਣ ਲਈ ਕੋਈ ਮਿਹਨਤ ਕਰਦੇ ਹੋ, ਪਰ ਉਸ ਤੋਂ ਇਲਾਵਾ ਇੱਕ ਸਕੂਨ ਲਈ ਤੁਹਾਡੇ ਲਈ ਫੁਰਸਤ ਦੇ ਪਲ ਹੋਣੇ ਬਹੁਤ ਜ਼ਰੂਰੀ ਨੇ।
ਸਾਨੂੰ ਵੀ ਇਹ ਖੁਸ਼ੀ ਹੈ ਜੀ ਕਿ ਇਹ ਵੀ ਇੱਕ ਚੰਗੇ ਭਾਗ ਹੁੰਦੇ ਨੇ ਕਿ ਜੇ ਤੁਸੀਂ ਟਾਈਮ ਸਪੈਂਡ ਕਰਨ ਲਈ ਸਾਨੂੰ ਯਾਦ ਕਰ ਲੈਂਦੇ ਹੋ, ਸਾਨੂੰ ਵੀ ਖੁਸ਼ੀ ਹੁੰਦੀ ਹੈ ਤਾਂ ਸਾਡਾ ਵੀ ਦਿਨ ਵਧੀਆ ਹੋ ਜਾਂਦਾ। ਇੱਦਾਂ ਹੀ ਆਪਾਂ ਹੋਰ ਕਿੰਨੇ ਲੋਕਾਂ ਨੂੰ ਮਿਲ ਲੈਂਦੇ ਹਾਂ। ਇਹ ਸਾਡਾ ਵੀਰ ਆ ਗੁਰਜੰਟ ਸਿੰਘ ਕੈਮਰੇ ਦੇ ਪਿੱਛੇ ਅੱਜ ਬਹੁਤ ਖੁਸ਼ ਆ ਵੀ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ਭੈਣ ਜੀ ਨੂੰ ਵੀ ਕਦੇ
ਬਿਲਕੁਲ, ਹਾਂ, ਵਾਰ-ਵਾਰ ਕਹੀ ਜਾਂਦਾ।
ਗੁਰਜੰਟ ਤਾਂ ਬਾਰ-ਬਾਰ ਹੱਥ ਜੋੜੀ ਜਾਂਦਾ ਭੈਣ ਜੀ ਨੂੰ, ਹਨਾ। ਭੈਣ ਜੀ ਦੇਖ ਲਓ ਤੁਸੀਂ ਉਹਨੂੰ ਕਿੰਨੀ ਖੁਸ਼ੀ ਦਿੱਤੀ ਹੈ ਅੱਜ।
ਨਹੀਂ ਵੀਰੇ, ਚਲੋ ਮੈਨੂੰ ਚੰਗਾ ਲੱਗਦਾ ਕਿ ਬੱਚੇ ਕੰਮ ਨੂੰ ਦੇਖ ਕੇ ਸਤਿਕਾਰ ਕਰਦੇ ਨੇ, ਪਰ ਮੈਂ ਸਾਂਝੇ ਘਰ ਦੇ ਵਿੱਚ ਉਸ ਰੂਪ ਵਿੱਚ ਕਦੇ ਵੀ ਨਹੀਂ ਆਈ।
ਹਾਂ ਹਾਂ
ਸਗੋਂ ਲੋਕ ਬਹੁਤ ਤਿਆਰ ਤੂਰ ਹੋ ਕੇ ਆਉਂਦੇ ਆ, ਮੈਂ ਜਿਵੇਂ ਬੈਠੀ ਹੁੰਦੀ ਆ, ਮੈਂ ਆ ਜਾਣੀ, ਮੈਨੂੰ ਪਤਾ ਕੀ ਲੱਗਦਾ ਹੁੰਦਾ ਵੀ ਮੈਂ ਆਪਣੇ ਘਰ ਚੱਲੀ ਆ, ਉੱਥੇ ਸਾਂਝੇ ਘਰ ਦੇ ਵਿੱਚ ਤਾਂ ਅਸੀਂ ਘੁੰਮਣਾ ਫਿਰਨਾ ਤੇ ਆਏ ਆ, ਹਨਾ,
ਹਾਂ
ਹਾਂਜੀ।
ਹਾਂ।
ਤੇ ਉਹ ਮੈਨੂੰ ਕਦੇ ਲੱਗਿਆ ਹੀ ਨਹੀਂ। ਸਗੋਂ ਕਈ ਵਾਰੀ ਤੁਸੀਂ ਕਹਿ ਦਿੰਦੇ ਹੋ ਵੀ ਤੁਹਾਨੂੰ ਬਹੁਤ ਲੋਕ ਇੱਥੇ ਮਿਲ ਜਾਂਦੇ ਆ, ਮਿਲਣ ਵਾਲੇ ਆਉਂਦੇ ਨੇ, ਫੋਟੋ ਕਰਾਉਣੇ ਆ, ਮੈਂ ਕਹਿੰਦੀ ਹਾਂ ਬਸ ਜਿਹੇ ਜੀ ਮੈਂ ਬਸ ਠੀਕ ਆ, ਕੋਈ ਗੱਲ
ਨਹੀਂ ਭੈਣ ਜੀ, ਅੱਜ ਤੁਹਾਨੂੰ ਅਸਾਂ ਛੱਤ ਤੇ ਜਿਹੜਾ ਲੈ ਕੇ ਆਏ ਨਾ, ਇਸ ਕਰਕੇ ਲੈ ਕੇ ਆਏ ਆ ਕਿਉਂਕਿ ਜਦੋਂ ਵੀ ਭੈਣ ਜੀ ਥੱਲੇ ਹੁੰਦੇ ਨੇ ਸਾਨੂੰ ਪਤਾ ਫੋਟੋ ਕਰਾਉਣ ਵਾਲੇ ਵੀ ਬੱਸ ਕਰਾ ਦਿੰਦੇ ਨੇ।
ਹਾਂ,
ਸਾਨੂੰ ਮਿਲਦਾ ਹੀ ਨਹੀਂ ਇਹ।
ਸਹੀ ਗੱਲ ਹੈ।
ਹਾਂ, ਫਿਰ ਸਾਨੂੰ ਇਹ ਹੁੰਦਾ ਵੀ ਭੈਣ ਜੀ ਨੂੰ ਲੁਕੋ ਕੇ ਕਿੱਥੇ ਬਿਠਾਈ, ਫਿਰ ਸਾਨੂੰ ਛੱਤ ਬਣਾਉਣੀ ਪਈ ਵੀ ਇਹਨਾਂ ਨੂੰ ਉੱਪਰ ਬਿਠਾਉਣਾ ਜਿੱਥੋਂ ਸਾਂਝਾ ਕਰਤਾ ਭੈਣ ਜੀ ਨੂੰ ਦੇਖੇ, ਪਰ ਇਹ ਨਾ ਦੇਖਣ ਕਿਸੇ
ਹਾਂ।
ਚਲੋ ਚਲੋ ਵੀਰ ਜੀ, ਇਹ ਵੀ ਮੈਨੂੰ ਐ ਲੱਗਦਾ ਹੁੰਦਾ ਵੀ ਲੋਕ ਪਿਆਰ ਕਰਦੇ ਆ ਨਾ,
ਨੂੰ। ਚੰਗੇ ਭਾਗ ਨੇ ਜੀ।
ਹਾਂਜੀ।
ਚੰਗਾ ਕੋਈ ਚੰਗਾ ਕਰਮ ਕਰਿਆ ਹੋਇਆ।
ਹਾਂ, ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਬਹੁਤ ਲੋਕ ਨੇ ਭੈਣ ਜੀ ਜਿਹੜੇ ਫਿਲਮ ਸਟਾਰਾਂ ਨੂੰ ਦੇਖ ਕੇ ਫੈਨ ਉਹ ਜੁੜ ਤਾਂ ਪਾਉਂਦੇ ਨਹੀਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਵੀ ਇੱਕ ਪਰਸਨਲ ਲਾਈਫ ਆ, ਉਹੋ ਜਿਹੀ ਹੋਈ ਆ ਜਿਹੋ ਜਿਹੀ ਉਹਨਾਂ ਦੀ ਆ।
ਹੂੰ, ਬਿਲਕੁਲ, ਹਾਂ,
ਵੀ ਅਸਲ ਜ਼ਿੰਦਗੀ ਉਹ ਤਾਂ ਆਪਣਾ ਕਿੱਤਾ, ਉਹ ਕਿੱਤਾ ਸਾਨੂੰ ਪੈਸਾ ਦੇ ਸਕਦਾ, ਫੇਮ ਦੇ ਸਕਦਾ, ਵੀ ਜਿਹੜੀ ਅਸਲੀ ਜ਼ਿੰਦਗੀ ਤਾਂ ਉਹ ਤਾਂ ਸਾਡੇ ਸੁਭਾਅ ਮੁਤਾਬਕ ਹੀ ਚੱਲਣੀ ਆ ਨਾ।
ਉਹ ਕੀਤਾ, ਬਿਲਕੁਲ।
ਵੀ ਮੈਨੂੰ ਲੱਗਦਾ ਮੇਰਾ ਸੁਭਾਅ ਕਰਕੇ ਤੁਹਾਡੇ ਨਾਲ ਜੁੜਨਾ ਆ, ਕਿਉਂਕਿ ਬੜੀ ਫਿਲਮਾਂ ਐਕਟਰਸ ਨੇ ਜਿਨ੍ਹਾਂ ਦਾ ਐਕਟਰ ਨੇ ਜਾਂ ਐਕਟਰ ਨੇ ਜਿਨ੍ਹਾਂ ਦਾ ਮੈਨੂੰ ਮਿਲਣ ਦਾ ਵਾਹ ਪਿਆ, ਮੈਂ ਦੁਬਾਰਾ ਉਹਨਾਂ ਨੂੰ ਮਿਲਣਾ ਵੀ ਨਹੀਂ ਚਾਹਿਆ ਕਦੇ, ਕਿਉਂਕਿ ਉੱਥੇ ਬੈਠ ਨਹੀਂ ਸਕਦੇ ਅਸੀਂ, ਗੱਲਾਂ ਨਹੀਂ ਕਰ ਸਕਦੇ ਬਰਾਬਰ ਦੇ ਹੋ ਕੇ।
ਹੂੰ, ਇਹ ਵੀਰ ਜੀ ਐਂ ਵੀ ਉਹਨਾਂ ਦੀ ਵੀ ਮਜਬੂਰੀ ਹੁੰਦੀ ਹੈ, ਕਿਉਂਕਿ ਇਹ ਇੱਕ ਲੈਵਲ ਬਣ ਜਾਂਦੇ ਆ, ਉਹ
ਹੂੰ
ਹੂੰ।
ਫਿਰ ਸਾਰੇ ਲੋਕਾਂ 'ਚ ਔਖਾ ਲੱਗਦਾ। ਕਈ ਵਾਰੀ ਮੈਂ ਬੇਝਿਜਕ ਹੋ ਕੇ ਕਹਿ ਰਹੀ ਹਾਂ, ਕਈ ਵਾਰੀ ਜਨਤਾ ਤੰਗ ਵੀ ਇੰਨਾ ਕਰਦੀ ਹੈ।
ਹਾਂ,
ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਬੰਦਾ ਆ ਰਿਹਾ, ਉਹਨੇ ਇਹ ਨਹੀਂ ਦੇਖਣਾ ਵੀ ਭੈਣ ਜੀ ਉਹਨਾਂ ਨਾਲ ਗੱਲ ਕਰ ਰਹੇ, ਉਹਨਾਂ ਨੇ ਕਹਿਣਾ ਵੀ ਮੇਰੇ ਕੋਲ ਟਾਈਮ ਨਹੀਂ। ਕਈ ਲੋਕ ਸਾਨੂੰ ਇਹੋ ਜਿਹੇ ਮਿਲਦੇ ਆ, ਮੇਰੇ ਕੋਲ ਟਾਈਮ ਨਹੀਂ ਜੀ, ਮੇਰੇ ਨਾਲ ਪਹਿਲਾਂ ਫੋਟੋ ਕਰਾਓ, ਆਪਦਾ ਕੰਮ ਬਾਅਦ ਚ ਕਰਿਓ।
ਹਾਂਜੀ।
ਚਲੋ ਪਿਆਰ ਕਰਦੇ ਆ, ਪਰ
ਹਾਂਜੀ।
ਹਾਂ,
ਪਤਾ ਨਹੀਂ ਕੀ ਹਿਸਾਬ ਕਿਤਾਬ, ਮੈਨੂੰ ਨਹੀਂ ਪਤਾ।
ਇੱਦਾਂ ਦੇ ਫਨੀ ਐਕਸਪੀਰੀਅੰਸ ਤੁਹਾਡੇ ਹੁੰਦੇ ਰਹਿੰਦੇ ਨੇ।
ਬਹੁਤ ਹੋਇਆ।
ਇੱਕ ਭੈਣ ਜੀ ਦਾ ਮੇਰੇ ਨਾਲ ਹੋਇਆ ਸੀਗਾ ਇੱਥੇ ਸਾਂਝੇ ਘਰ 'ਚ ਹੀ।
ਹਾਂ
ਵੈਸੇ ਤਾਂ ਜਿਵੇਂ ਤੁਸੀਂ ਕਿਹਾ ਪਿਆਰ ਕਰਦੇ ਆ, ਤੇ ਕਾਫੀ ਲੋਕਾਂ ਦੀ ਮੈਂ ਉਹ ਇਨੋਸੈਂਸੀ 'ਚ ਹੀ ਦੇਖਦੀ ਆ।
ਹਾਂ
ਅਸੀਂ ਅੰਦਰ ਬੈਠੇ ਦੋਨੇ ਟੀਚਰਸ ਦੀ ਗੱਲ ਕਰਦੇ ਸੀ, ਮੈਂ ਆਪਣੇ ਟੀਚਰ ਬਾਰੇ, ਤੇ ਜਿਉਂ ਹੀ ਇਹ ਬਾਹਰ ਨਿਕਲੇ ਇਹਨਾਂ ਨੂੰ ਇਹਨਾਂ ਦਾ ਸਟੂਡੈਂਟ ਮਿਲ ਗਿਆ।
ਹਾਂ
ਸਟੂਡੈਂਟ ਨੇ ਬੜੀ ਫਨੀ ਗੱਲ ਕਹੀ, ਇਨੋਸੈਂਸੀ 'ਚ ਨਿਕਲੀ, ਪਰ ਭੈਣ ਜੀ ਜਿਵੇਂ ਆਪਾਂ ਕਿਹਾ ਬੜੇ ਸਟ੍ਰੇਟ ਫਾਰਵਰਡ ਨੇ। ਉਹ ਕਹਿੰਦਾ ਜੀ ਪਛਾਣਿਆ ਮੈਨੂੰ? ਇਹ ਕਹਿੰਦਾ ਮੈਂ ਤੈਨੂੰ ਕਿਹਾ, ਕਹਿੰਦਾ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ। ਕਹਿੰਦੇ ਅੱਛਾ ਫਿਰ ਮੈਂ ਤੈਨੂੰ ਪਛਾਣਾ। ਕੀ ਸੀਗਾ ਭੈਣ ਜੀ ਉਹ?
ਹਾਂ, ਮੈਂ ਇੱਕ ਤਾਂ ਉਹਦੀ ਸਿਹਤ ਸੂਤ ਬਹੁਤ ਮੋਟਾ ਡਾਢਾ ਹੋਰ ਹੀ ਬਣ ਗਿਆ ਹਨਾ। ਮੈਂ ਕਿਹਾ ਵੀ ਜਿਹੜਾ ਸਟੂਡੈਂਟ ਹੈ ਆਪਦੀ ਏਜ ਨਾਲ ਬਹੁਤ।
ਭੈਣ ਜੀ, ਜਦੋਂ ਆ ਕੇ ਲੋਕ ਸਾਨੂੰ ਦੱਸਦੇ ਨੇ ਨਾ ਕਿ ਸਾਨੂੰ ਆਹ ਦਿੱਕਤ ਆਈ, ਅਸੀਂ ਅਸਲ 'ਚ ਇਸ ਗੱਲੋਂ ਸਾਂਝੇ ਘਰ ਪ੍ਰਤੀ ਬਹੁਤ ਸ਼ੁਕਰਗੁਜ਼ਾਰ, ਗ੍ਰੈਟੀਟਿਊਡ ਫੀਲ ਕਰਦੇ ਹਾਂ ਕਿ ਜੇ ਸਾਂਝਾ ਘਰ ਵਰਗੀ ਘਟਨਾ ਨਾ ਵਾਪਰਦੀ ਤਾਂ ਇਹ ਪ੍ਰੋਬਲਮ ਸਾਨੂੰ ਵੀ ਆਉਣੀ ਸੀ, ਕਿਉਂਕਿ ਲੋਕ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ, ਹਨਾ।
ਹਾਂ ਬਿਲਕੁਲ।
ਇਹ ਤਾਂ ਮੈਂ ਕਹਿੰਦਾ ਹੁੰਦਾ ਕਿ ਇਹ ਜਿਹੜਾ ਸਾਂਝੇ ਘਰ ਵਾਲਾ ਕੰਮ ਆ, ਇਹ ਆਪਣਾ ਕੰਮ ਨਹੀਂ, ਇਹ ਕੁਦਰਤ ਨੇ ਕਿਸੇ ਹੋਰ ਵਜ੍ਹਾ ਨਾਲ ਕਰਾਇਆ ਜਿਹਦਾ ਸ਼ਾਇਦ ਆਪਾਂ ਨੂੰ ਵੀ ਨਹੀਂ ਅਜੇ ਪਤਾ। ਚਲੋ ਜਿਵੇਂ ਆਪਾਂ ਇਕੱਠੇ ਹੁੰਦੇ ਹਾਂ, ਮੈਂ ਤਾਂ ਇੱਕੋ ਹੀ ਗੱਲ ਸੋਚਦਾ ਹੁੰਦਾ ਕਿ ਜਿਹੋ ਜਿਹੇ ਲੋਕ ਆਪਣੇ ਕੋਲ ਆਉਂਦੇ ਨੇ, ਉੱਥੇ ਸਾਨੂੰ ਸੋਚ ਸੋਚ ਕੇ ਗੱਲਾਂ ਨਹੀਂ ਕਰਨੀਆਂ ਪੈਂਦੀਆਂ, ਉਹ ਵੀ ਖੁੱਲ੍ਹ ਕੇ ਗੱਲ ਕਰਦੇ ਨੇ, ਅਸੀਂ ਵੀ ਖੁੱਲ੍ਹ ਕੇ ਗੱਲ ਕਰਦੇ ਹਾਂ। ਗੱਲਬਾਤ ਤੋਂ ਬਾਅਦ ਅਸੀਂ ਹੌਲੇ ਫੀਲ ਕਰਦੇ ਹਾਂ ਅਤੇ ਉਹ ਵੀ ਸ਼ੁਕਰਾਨੇ 'ਚ ਭਰੇ ਘਰ ਨੂੰ ਜਾਂਦੇ ਨੇ ਅਤੇ ਅਸੀਂ ਵੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਪ੍ਰਤੀ ਸ਼ੁਕਰਾਨੇ 'ਚ ਭਰਦੇ ਹਾਂ। ਇੱਕ ਬਹੁਤ ਆਲ ਦਾ ਟਾਈਮ ਜਿਵੇਂ ਜਿੰਨੀਆਂ ਵੀ ਗੱਲਾਂ ਵਾਪਰੀਆਂ ਸਾਨੂੰ ਸ਼ੁਕਰਾਨੇ 'ਚ ਕਰੀਆਂ। ਤੁਹਾਡਾ ਕੀ ਤਜਰਬਾ ਜੀ ਸਾਂਝੇ ਘਰ ਬਾਰੇ, ਜੇ ਤੁਸੀਂ ਦੱਸਣਾ ਚਾਹੁੰਦੇ ਹੋ ਆਪਣੀ ਅੱਖ ਤੋਂ?
ਮੈਨੂੰ ਸਭ ਤੋਂ ਪਹਿਲਾਂ ਤਾਂ ਐਂ ਲੱਗਦਾ ਵੀ ਜੇ ਜਿਵੇਂ ਲੋਕ, ਆਪਾਂ ਹੁਣ ਖਾਣੇ ਦੀ ਗੱਲ ਕਰੀਏ, ਖਾਣਾ ਸਾਰੇ ਕਿਤੇ ਮਿਲਦਾ, ਇਹ ਵੱਖਰੀ ਗੱਲ ਹੈ ਕਿ ਇੱਥੇ ਸ਼ੁੱਧ ਮਿਲਦਾ।
ਹਾਂਜੀ।
ਮੈਨੂੰ ਵੱਡੀ ਗੱਲ ਇਹ ਲੱਗਦੀ ਹੈ ਕਿ ਮਾਹੌਲ ਬਹੁਤ ਵਧੀਆ, ਕੁਦਰਤ ਦੀ ਗੋਦ 'ਚ ਹੈ ਸਭ ਤੋਂ ਪਹਿਲਾਂ ਤਾਂ।
ਆ ਦੇਖੋ ਜਿਵੇਂ ਹੁਣ ਆਪਾਂ ਹਵਾ ਟੱਚ ਕਰਦੀ ਹੈ।
ਹਾਂ ਹਾਂ, ਤੇ ਦੂਜੀ ਗੱਲ ਹੈ ਇਹਦਾ ਆਲਾ ਦੁਆਲਾ ਸਾਰੇ ਕਿਤੇ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜਿੰਨੀ ਦੇਰ ਕੋਈ ਚੀਜ਼ ਤੁਹਾਨੂੰ ਅੱਖਾਂ ਨੂੰ ਦੇਖਣ ਨੂੰ ਵਧੀਆ ਨਹੀਂ ਲੱਗਦੀ, ਬਾਕੀ ਗੱਲਾਂ ਤਾਂ ਬਾਅਦ ਚ ਆਉਂਦੀਆਂ।
ਤੇ
ਕਈ ਵਾਰੀ ਅਸੀਂ ਦੇਖਣ ਸਾਰ ਕਹਿੰਦੇ ਹਾਂ ਵੀ ਕਿੰਨੀ ਵਧੀਆ ਚੀਜ਼ ਆ, ਆਮ ਜਾਂਦੇ ਹਾਂ ਕਿਤੇ ਹੋਰ ਆਪਾਂ ਨੂੰ ਵਧੀਆ ਲੱਗਦਾ, ਤੇ ਜਦੋਂ ਇੱਥੇ ਐਂਟਰੀ ਕਰਦੇ ਹਾਂ ਮੈਨੂੰ ਤਾਂ ਸਾਰਾ ਸਭ ਤੋਂ ਵਧੀਆ ਮਾਹੌਲ ਵਧੀਆ ਲੱਗਦਾ।
ਭੈਣ ਜੀ ਇਹ ਸਾਰੇ ਹੀ ਗੱਲ ਕਹਿੰਦੇ ਨੇ ਜਿੰਨੇ ਵੀ ਆਉਂਦੇ ਆ ਉਰੇ, ਵੀ ਜਦ ਐਂਟਰੀ ਕਰਦੇ ਆ ਉਦੋਂ ਹੀ ਮਾਹੌਲ ਇੰਨਾ ਖਿੱਚ ਲੈਂਦਾ, ਇੰਨਾ ਸ਼ਾਂਤਮਈ ਆ ਬਈ ਇੱਥੋਂ ਆ ਕੇ ਜਾਣ ਨੂੰ ਜੀਅ ਨਹੀਂ ਕਰਦਾ।
ਹਾਂ, ਤੇ ਜਿਹੜੀ ਗੱਲ ਤੁਸੀਂ ਕੁਦਰਤ ਵਾਲੀ ਕਰੀ, ਉਹ ਵੀ ਮੈਨੂੰ ਲੱਗਦਾ ਕਿ ਇੱਥੇ ਇੱਕ ਐਂ ਲੱਗਦਾ ਕਿ ਆਪ ਨੇ ਡੈਕੋਰੇਟ ਕੁਝ ਵੀ ਨਹੀਂ ਕਰਿਆ, ਜਿਵੇਂ ਕੁਦਰਤ ਨੇ ਕੀਤਾ।
ਹਾਂਜੀ।
ਅੱਜ ਦੀ ਗੱਲ ਘਟਨਾ ਸਾਂਝੇ ਕਰਦੇ ਹਾਂ। ਹੁਣ ਸਾਡੀ ਕੋਸ਼ਿਸ਼ ਹੁੰਦੀ ਆ, ਕਿਉਂਕਿ ਇੱਕ ਦੂਜੇ ਨੂੰ ਕਹਿੰਦੇ ਆ ਆਪਾਂ ਇੱਕ ਦੂਜੇ ਦੀ ਹੈਲਪ ਕਰਨੀ ਆ, ਸਵੇਰੇ ਉੱਠ ਕੇ ਸੈਰ ਕਰਨਾ।
ਹਾਂ
ਅਸੀਂ ਸੈਰ ਕਰ ਰਹੇ ਸੀਗੇ, ਸੈਰ ਕਰਦੇ ਕਰਦੇ ਹਰਮਿੰਦਰ ਨੇ ਸਾਬਾ ਚੱਕ ਲਿਆ ਵੀ ਮੈਂ ਆਪਾਂ ਮੇਥੀ ਤੋੜ ਕੇ ਲਿਆਈ, ਤੁਸੀਂ ਮੇਰੇ ਨਾਲ ਜਾਣਾ।
ਹਾਂ ਅੱਛਾ।
ਅਸੀਂ ਸਮਝਦੇ ਕਿ ਇੱਕ ਦੂਜੇ ਦੀ ਹੈਲਪ ਕਰਦੇ ਆ ਨਾ।
ਹਾਂ
ਤੇ ਮੈਂ ਕਿਹਾ ਚੱਲ ਚੱਲੀਏ। ਜਦ ਤੁਰੇ ਜਾਂਦੇ ਦੇਖਿਆ ਤਾਂ ਰਸਤੇ 'ਚ ਇੱਕ ਬਾਥੂਆਂ ਦੇ ਬੂਟੇ ਸੀਗੇ।
ਹਾਂ ਹਾਂ
ਉਹ ਕਹਿੰਦੀ ਭੈਣ ਨੇ ਬਾਥੂਆਂ ਦੇ ਬੂਟੇ ਲਾਏ ਸੀ ਵੀ ਤੁਸੀਂ ਇਹਦੀ ਵੀਡੀਓ ਬਣਾਏਂਗੇ? ਮੈਂ ਕਿਹਾ ਮੈਂ ਬਣਾ। ਉੱਥੋਂ ਹੀ ਸਾਡੀਆਂ ਗੱਲਾਂ ਹੋ ਗਈਆਂ।
ਹਾਂ ਹਾਂ
ਫਿਰ ਮੇਥੇ ਤੋੜ ਲਿਆਂਦੇ, ਤੋੜ ਕੇ ਲਿਆ ਕੇ ਹਰਮਿੰਦਰ ਨੇ ਪਹਿਲਾਂ ਤਾਂ ਕਿਹਾ ਵੀ ਮੁੰਡਿਆਂ ਨੂੰ ਕਹਿਣੀ ਆ ਮੈਂ, ਬਾਅਦ 'ਚ ਤਾਂ ਜੀ ਕੀਤਾ ਵੀ ਚੱਲ ਮੁੰਡਿਆਂ ਨੂੰ ਕਹਿਣੀ ਆ ਵੀ ਮੈਂ ਆਪ ਹੀ ਬਣਾ ਲੈਣੀ।
ਹਾਂ ਹਾਂ, ਆਪ ਬਣਾਉਣੀ ਆ। ਹਾਂ
ਇਹ ਨਾ ਚੁੱਲ੍ਹੇ 'ਚ ਡੱਕੇ ਲਾ ਕੇ ਅੱਗ ਲਾ ਕੇ ਇਹ ਬਣਾ ਰਹੀ ਸੀ। ਮੈਂ ਵੀ ਇਹਦੇ ਕੋਲ ਜਾ ਕੇ ਬਹਿ ਗਿਆ।
ਹਾਂ
ਉੱਥੇ ਇੱਕ ਕੁੜੀ ਆਈ ਤੇ ਹੁਣ ਤੁਹਾਨੂੰ ਪਤਾ ਵੀ ਸਾਨੂੰ ਕੋਈ ਮੰਨਦਾ ਤਾਂ ਨਹੀਂ। ਉਹ ਆ ਕੇ ਕਹਿੰਦੀ ਵੀ ਤੁਸੀਂ ਇੱਥੇ ਕੰਮ ਕਰਦੇ ਹੋ? ਕਹਿੰਦੀ ਹਾਂਜੀ।
ਹਾਂ, ਕਰਦੇ ਵੀ ਆ ਕੰਮ।
ਤੇ ਅੱਛਾ ਤੁਸੀਂ ਕਿਚਨ 'ਚ ਕੰਮ ਕਰਦੇ ਹੋ? ਕਹਿੰਦੀ ਹਾਂਜੀ।
ਹਾਂ
ਉਹ ਕਹਿੰਦੀ ਮੈਂ ਇੱਥੇ ਬੈਠ ਸਕਦੀ ਹਾਂ? ਮੈਂ ਕਿਹਾ ਆਹ ਲਓ ਜੀ ਫੱਟਾ, ਬਹਿ ਜਾਓ।
ਹਾਂ
ਤੇ ਗੱਲਾਂ ਗੁੱਲਾਂ ਕਰਨ ਤੋਂ ਬਾਅਦ ਫਿਰ ਉਹਨੂੰ ਜਦ ਬਾਅਦ 'ਚ ਪਤਾ ਲੱਗਿਆ ਵੀ ਅਸੀਂ ਵੀ ਬਾਹਰੋਂ ਆਏ। ਉਹ ਕਹਿੰਦੀ ਮੈਂ ਕੈਨੇਡਾ ਤੋਂ ਆ, ਬਰੈਂਪਟਨ ਤੋਂ ਆ। ਫਿਰ ਉਹ ਚਲੋ ਕੁੜੀ ਚੱਲ ਗਈ। ਮੈਂ ਬਾਅਦ 'ਚ ਹਰਮਿੰਦਰ ਨਾਲ ਗੱਲੇ ਕਰ ਰਿਹਾ ਸੀ ਵੀ ਨਾਰਮਲੀ ਕੀ ਹੁੰਦਾ ਵੀ ਆਪਣੇ ਸਮਾਜ ਦੇ ਵਿੱਚ ਨੋਟ ਕਰੋ, ਚਾਹੇ ਮਹਿੰਗੇ ਵਿਆਹ ਲਾ ਲਓ, ਚਾਹੇ ਮਹਿੰਗਾ ਕੱਪੜਾ ਲਾ ਲਓ, ਚਾਹੇ ਗੱਡੀਆਂ ਲਾ ਲਓ, ਚਾਹੇ ਕੋਠੀ ਲਾ ਲਓ, ਸਾਰਿਆਂ ਦੇ ਪਿੱਛੇ ਇੱਕ ਫੋਰਸ ਕੰਮ ਕਰਦੀ ਆ ਵੀ ਲੋਕ ਆਪਣੀ ਪਛਾਣ ਬਣਾਉਣਾ ਚਾਹੁੰਦੇ ਨੇ।
ਹੂੰ, ਹਾਂ,
ਆਪਾਂ ਪਛਾਣਾਂ ਛੱਡ ਕੇ ਆਪਣੀ ਇੱਕ ਸ਼ਾਂਤ ਜਿਹੀ ਜਗ੍ਹਾ ਜਾ ਕੇ ਬਹਿ ਗਏ, ਲੋਕ ਸਾਨੂੰ ਮਿਲਣ ਆਉਣ ਲੱਗ ਗਏ, ਕਰਾਮਾਤ ਨਹੀਂ
ਬਿਲਕੁਲ। ਹਾਂ
ਨਹੀਂ, ਉਹਨੇ ਇਹ ਗੱਲ ਕਹੀ, ਕਹਿੰਦੀ ਮੈਂ ਬੈਠ ਸਕਦੀ ਹਾਂ?
ਹਨਾ।
ਮੈਂ ਕਿਹਾ ਬੈਠ ਜਾ। ਕਹਿੰਦੀ ਮੈਨੂੰ ਨਾ ਐ ਚੁੱਲ੍ਹੇ ਮੂਹਰੇ ਬੈਠਣਾ ਬਹੁਤ ਸੋਹਣਾ ਲੱਗਦਾ। ਕਹਿੰਦੀ ਮੈਂ ਘਰ ਵੀ ਹੁਣ ਆਈ ਹਾਂ, ਮਹੀਨੇ ਲਈ ਆਈ ਹਾਂ, 5-6 ਘੰਟੇ ਵੀ ਬੈਠੀ ਰਹਿੰਦੀ ਹਾਂ ਚੁੱਲ੍ਹੇ ਮੂਹਰੇ।
ਹਾਂ ਹਾਂ,
ਦੇਖੋ
ਤੇ ਫਿਰ ਹਾਂ।
ਕਿਉਂਕਿ ਉਹ ਉਸ ਚੀਜ਼ ਨੂੰ ਮਿਸ ਕੀਤਾ ਨਾ ਉਹਨੇ।
ਮਿਸ ਕੀਤਾ ਹੈ।
ਹਾਂਜੀ।
ਹਾਂ, ਮਿਸ ਕੀਤਾ। ਬਾਕੀ ਸਾਰੀਆਂ ਗੱਲਾਂ ਵੀਰੇ ਅਹਿਸਾਸ ਦੀਆਂ, ਜਿਵੇਂ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਭੈਣ ਜੀ ਕੁਝ ਲੋਕ ਇੱਥੇ ਨਹੀਂ ਵੀ ਐਡਜਸਟ ਹੋ ਪਾਉਂਦੇ, ਉਹਦਾ ਕਾਰਨ ਮੈਂ ਇੱਕ ਦੇਖਦੀ ਹਾਂ ਕਿ ਲੋਕ ਨਾ ਅੰਦਰੋਂ ਗ੍ਰਸਤ ਹੀ ਇੰਨੇ ਹੋ ਗਏ ਕਿ ਉਹਨਾਂ ਨੂੰ ਆਨੰਦ ਲੈਣੇ ਨਹੀਂ ਆਉਂਦਾ।
ਹਾਂ ਹਾਂ,
ਮੈਨੂੰ ਇਹ ਲੱਗਦਾ, ਮੈਨੂੰ ਇਹ ਮਹਿਸੂਸ, ਹਾਂ, ਸ਼ੁਕਰਾਨਾ ਨਹੀਂ, ਉਹ ਤਾਂ ਫਿਰ ਉਹ ਕਰ ਹੀ ਨਹੀਂ ਸਕਣਗੇ, ਉਹ ਜਿੱਥੇ ਮਰਜ਼ੀ ਚਲੇ ਜਾਣ।
ਸ਼ੁਕਰਾਨਾ ਨਹੀਂ ਫੀਲ ਹੁੰਦਾ। ਬਸ ਕਈ ਵਾਰ ਭੈਣ ਜੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਹੁਣ ਤਾਂ ਇਹ ਬਣ ਗਈ ਅਵਸਥਾ ਕਿ ਸੱਚੀ ਮੁੱਚੀ ਤਰਸ ਆਉਂਦਾ ਜੇ ਸਾਂਝੇ ਘਰ ਵਰਗੀ ਜਗ੍ਹਾ ਦੇ ਵਿੱਚ ਮੈਂ ਸੋਚਦਾ ਨਾ ਵੀ ਇੱਥੇ ਆ ਕੇ ਵੀ ਜਾਂ ਕੁਝ ਵੀ ਕਿਤੇ ਵੀ ਸੁੰਦਰਤਾ ਜੀਵਨ ਦੇ ਵਿੱਚ ਕਿੰਨੇ ਵੀ ਪੋਜ਼ਿਟਿਵ ਨਹੀਂ ਦੇਖ ਪਾਉਂਦਾ, ਆਪਣੇ ਮਨ ਦੇ ਵਿੱਚ ਇੰਨਾ ਉਲਝਿਆ ਆ।
ਹਾਂ, ਜਾਂ ਆਪਾਂ ਕਿਤੇ ਬਾਹਰ ਪਹਾੜਾਂ 'ਚ ਵੀ ਜਾਂਦੇ ਹੋ,
ਉੱਥੇ ਤਾਂ ਰੱਬ ਅੱਗੇ ਮੈਨੂੰ ਨਾ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਮੈਂ ਵਾਰ-ਵਾਰ ਕਹਿਣਾ ਹੁੰਦਾ ਕਿ ਜ਼ਰੂਰ ਗੁਰੂ ਅਰਜਨ ਦੇਵ ਜੀ ਨੇ ਇਹ ਗੱਲ ਇਸ ਅਵਸਥਾ 'ਚ ਕਹੀ ਹੋਊਗੀ ਵੀ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਕਿਉਂਕਿ ਉਹ ਵੀ ਕਿਸੇ ਦੇ ਵੱਸ ਨਹੀਂ, ਇਹ ਵੱਸ ਨਹੀਂ ਜੀ।
ਰੱਖ ਲੈ ਆਪਣੀ ਕਿਰਪਾ ਧਾਰ ਨਾ, ਇਹ ਤਾਂ ਹੈ।
ਆਪਾਂ ਸ਼ੁਕਰ ਕਰੀਏ ਜਿਹੜਾ ਟਾਈਮ ਬਿਤਾਉਂਦੇ ਹਾਂ। ਹੁਣ ਜਦੋਂ ਰੋਜ਼ ਸ਼ੁਕਰ ਸ਼ੁਕਰ ਕਰਦੇ ਹਾਂ ਤੇ ਪਰਮਾਤਮਾ ਹੋਰ ਦੇਈ ਜਾਂਦਾ, ਹੋਰ ਦੇਈ ਜਾਂਦਾ ਨਾ।
ਹਾਂ, ਬਿਲਕੁਲ ਬਿਲਕੁਲ।
ਹੁਣ ਆਪਾਂ ਜਿਵੇਂ ਵੀਰ ਜੀ ਨੂੰ ਕਹਿ ਕੇ ਆਏ ਹਾਂ ਵੀ ਭਾਈ ਕੱਲ੍ਹ ਨੂੰ ਪ੍ਰਾਹੁਣਿਆਂ ਰੁੱਸਾ ਨਾ ਫਿਰੀਂ, ਵੀ ਮੈਨੂੰ ਕੋਈ ਪੁੱਛਦਾ ਹੀ ਨਹੀਂ ਹਨਾ, ਵੀ ਤੂੰ ਵੀ ਆ ਜੀ।
ਨਹੀਂ ਚਲੋ ਰੁਝੇਵੇਂ ਨੇ, ਪਰ ਮੈਨੂੰ ਇੰਨਾ ਚੰਗਾ ਲੱਗਦਾ ਕਿ ਜਦੋਂ ਵੀ, ਜਿਵੇਂ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਮੈਂ ਅੱਜ ਫ੍ਰੀ ਹੋਊਂਗੀ, ਸ਼ੂਟ ਚੱਲ ਰਿਹਾ, ਪਰ ਮਤਲਬ ਹੋਰ ਕੋਈ ਖਿਆਲ ਹੀ ਨਹੀਂ ਆਇਆ।
ਹੂੰ
ਮੈਂ ਫ੍ਰੀ ਹੋ ਕੇ ਮਤਲਬ ਮੈਨੂੰ ਐ ਲੱਗਿਆ ਵੀ ਸਾਂਝੇ ਘਰ ਜਾਣਾ ਚਾਹੀਦਾ, ਤੇ ਕੁਦਰਤੀ ਆਪਣੀ ਗੱਲ ਹੋ ਗਈ ਤੇ ਤੁਸੀਂ ਮੈਨੂੰ ਲੈਣ ਹੀ ਆ ਗਏ, ਮੈਨੂੰ ਵਧੀਆ ਲੱਗਿਆ, ਕਿਉਂਕਿ ਮੈਨੂੰ ਐ ਲੱਗਦਾ ਕਿ ਅੱਜ ਦਾ ਜਿਹੜਾ ਦਿਨ ਸੀ ਉਹ ਸਫਲ ਹੋ ਗਿਆ।
ਹਾਂ ਬਿਲਕੁਲ, ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਸਾਨੂੰ ਵੀ ਬਾਅਦ ਚ ਕਹਿੰਦੇ ਨੇ ਭੈਣ ਜੀ ਕਿੱਥੇ ਨੇ, ਵੀ ਸ਼ਾਇਦ ਤੁਸੀਂ ਇੱਥੇ ਹੀ ਰਹਿੰਦੇ ਹੋ।
ਰਹਿੰਦੇ ਹੀ ਇੱਥੇ ਹੋ? ਹਾਂਜੀ।
ਕਈ ਵਾਰ ਮੇਰੀ ਰੂਹ ਹੁੰਦੀ ਹੈ ਨਾ ਕਈ ਵਾਰੀ ਕਿਤੇ, ਸਰੀਰ ਦਾ ਕੀ ਹੈ ਤਾਂ ਜਿੱਥੇ ਮਰਜ਼ੀ ਤੁਰਿਆ ਫਿਰੇ।
ਅਸੀਂ ਉਹਨੂੰ ਕਹਿੰਦੇ ਵੀ ਜ਼ਰੂਰ। ਹਾਂ, ਕਈ ਵਾਰ ਇਹ ਵੀ ਕਹਿ ਦੇਣਾ ਚਾਹੀਦਾ ਭਾਈ ਵੀ ਗੇੜਾ ਮਾਰ ਕੇ ਪੁੱਛ ਲਿਆ ਕਰੋ, ਉਹ ਹੁੰਦੇ ਇੱਥੇ ਹੀ ਨੇ ਇਹ, ਕਈ ਵਾਰ ਅੰਦਰ ਲੁਕੇ ਹੁੰਦੇ ਨੇ ਨਾ, ਵੀ ਜਾਂ ਇਹ ਸ਼ੂਟਿੰਗ ਕਰ, ਜਾਂ ਇਹ ਫਿਲਮਾਂ ਦੇ ਪਰਦੇ ਤੇ, ਜਾਂ ਸਾਂਝੇ ਘਰ 'ਚ, ਹੈ ਨਾ।
ਨਹੀਂ ਵੀਰ ਜੀ, ਸੱਚੀ ਵਾਕਿਆ ਹੀ। ਹਾਂ, ਕੱਲ੍ਹ ਹੀ ਗੱਲ ਚੱਲ ਰਹੀ ਸੀ ਮੇਰੀ ਰੂਪੀ ਭੈਣ ਜੀ ਨਾਲ, ਤੇ ਕਹਿੰਦੀ, ਮੈਂ ਕਿਹਾ ਆਹ ਸ਼ੂਟ ਖਤਮ ਕਰੋ, ਇੱਕ ਦਿਨ ਇੱਥੇ ਆਪਾਂ ਬਸ ਜਦੋਂ ਪੈਕਅਪ ਹੋ ਗਿਆ ਤੇ ਜਿਵੇਂ ਇੱਥੇ ਭੰਗੜਾ ਪਾਉਣਾ ਉੱਥੇ ਵੀ ਪਾ ਕੇ ਆਉਣਾ।
ਹੂੰ।
ਕਹਿੰਦੀ ਠੀਕ ਹੈ, ਠੀਕ ਹੈ।
ਹਾਂ, ਇਹੀ ਹੈ ਜੀ, ਬਹੁਤ ਬਹੁਤ ਸ਼ੁਕਰ ਹੈ ਉਸ ਪਰਮਾਤਮਾ ਦਾ। ਵੇਖੋ ਹੁਣ ਆਪਾਂ ਇਹਦੀ ਵੀ ਗੱਲ ਕਰੀਏ ਕਿ ਆਪਾਂ ਛੱਤ ਪਾਈ ਸੀ ਐਨ ਤੀਜੀ ਮੰਜ਼ਿਲ ਤੇ, ਸਾਰਿਆਂ ਨੂੰ ਲੱਗਦਾ ਸੀ ਵੀ ਹੁਣ ਕਿੰਨੀਆਂ ਕੁ ਛੱਤਾਂ ਪਾਈ ਜਾਣੀਆਂ ਨੇ, ਪਰ ਵੇਖੋ ਆਲੇ ਦੁਆਲੇ ਵੇਖਣ ਦਾ ਮਜ਼ਾ ਹੈ ਕਿ ਨਹੀਂ, ਦੂਰ ਦੂਰ ਤੱਕ ਹਰਿਆਲੀ।
ਹਾਂ, ਨਹੀਂ ਇਸ ਛੱਤ ਦਾ ਫਾਇਦਾ ਇਹ ਹੋ ਗਿਆ ਨਾ ਵੀ ਦੂਰ ਤੱਕ, ਦੂਰ ਤੱਕ ਨਜ਼ਾਰਾ ਲੈ ਰਹੇ ਆ, ਠੀਕ ਹੈ ਨਾ, ਜਦੋਂ
ਹਾਂ ਹਾਂ,
ਸਾਂਝੇ ਘਰ ਦਾ ਵੀ ਖੁੱਲਾ ਸਾਂਝਾ ਘਰ ਦਿਸਦਾ, ਨਹੀਂ ਤਾਂ ਇੱਕ ਏਰੀਏ 'ਚ ਜਾਓ ਇੱਕੋ ਹੀ ਦਿਸੂਗਾ।
ਹਾਂ ਸਾਂਝਾ ਘਰ ਦਿਖ ਰਿਹਾ, ਇਸ ਕਰਕੇ ਤਾਂ ਕਰਕੇ
ਇਹ ਜ਼ਰੂਰ ਜੀ, ਸਾਰਿਆਂ ਦਾ ਸਵਾਗਤ ਹੈ। ਬਸ ਤੁਹਾਡੇ ਨਾਲ ਸਾਂਝੇ ਘਰ ਦੇ ਜੀਵਨ ਦੀਆਂ ਸਾਂਝਾਂ ਪਵਾ ਰਹੇ ਹਾਂ, ਉਹਨਾਂ ਸਵਾਲਾਂ ਦੇ ਆਨਸਰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਨ੍ਹਾਂ ਨੂੰ ਸ਼ਾਇਦ ਅਸੀਂ ਜੇ ਸ਼ਬਦਾਂ 'ਚ ਕਹੀਏ ਤਾਂ ਮਹਿਸੂਸ ਨਹੀਂ ਹੋਣਾ, ਪਰ ਇਹ
ਕਿਸੇ ਵੀ ਚੀਜ਼ ਦਾ ਜਦੋਂ ਵੀਰ ਜੀ ਆਪਾਂ ਘਰੋਂ ਆਪਾਂ ਬਾਹਰ ਘੁੰਮਣ ਜਾਂਦੇ ਹਾਂ ਹਨਾ, ਪੰਜਾਬ ਤੋਂ ਬਾਹਰ ਜਾਂ ਆਪਾਂ ਲੋਕੇਸ਼ਨ ਹੀ ਦੇਖਣ ਜਾਂਦੇ ਹਾਂ ਨਾ,
ਹਾਂਜੀ।
ਹਾਂ
ਤੇ ਮੈਨੂੰ ਇਹ ਲੱਗਦਾ ਕਿ ਸਾਨੂੰ ਇਹ ਫਾਇਦਾ ਹੋ ਗਿਆ ਚਮਕੌਰ ਸਾਹਿਬ ਤੋਂ ਸਾਨੂੰ ਬਹੁਤ ਦੂਰ ਨਹੀਂ ਤੁਰ ਕੇ ਜਾਣਾ ਪੈਂਦਾ, ਸਾਨੂੰ ਲੋਕੇਸ਼ਨ ਨੇੜੇ ਬਣ ਗਈ,
ਨਾਲੇ ਰਸਤਾ ਬੜਾ ਵਧੀਆ।
ਰਸਤਾ ਬਹੁਤ ਬਹੁਤ ਸੋਹਣਾ ਹੈ।
ਰਸਤਾ ਗੁਰੂ ਗੋਬਿੰਦ ਸਿੰਘ ਮਾਰਗ ਹਨਾ, ਇਹ ਬਹੁਤ ਚੰਗਾ ਲੱਗਦਾ।
ਹਾਂ
ਜਦੋਂ ਮੈਂ ਤੁਰੀ ਆਉਂਦੀ ਸੀ ਆਪਣੀ ਵਾਰ-ਵਾਰ ਗੱਲ ਹੋ ਰਹੀ ਸੀ ਕਿ ਆਹ ਦੇਖੋ ਹੈਂ, ਮਹਿਸੂਸ ਕੀਤਾ ਕਿ ਯਾਰ ਹੁਣ ਚਲੋ ਸੜਕ ਬਣ ਗਈ, ਤੇ ਜਦੋਂ ਸਾਡਾ ਸ਼ਹਿਨਸ਼ਾਹ ਮਾਛੀਵਾੜੇ ਦੇ ਜੰਗਲਾਂ 'ਚ ਜਾ ਕੇ ਸੁੱਤਾ ਹੋਣਾ ਤੇ ਉਹ ਕੀ ਕਿਹੋ ਜਿਹੇ ਹਾਲਾਤ ਸੀਗੇ, ਪਰ ਫਿਰ ਨਾਲੇ ਨਾਲ ਦੀ ਨਾਲ ਆਪਾਂ ਨਤਮਸਤਕ ਵੀ ਹੁੰਦੇ ਹਾਂ ਉਸ ਧਰਤੀ ਦੀ।
ਹਾਂਜੀ।
ਬਿਲਕੁਲ,
ਹਾਂਜੀ।
ਤੇ
ਉਸ ਧਰਤੀ ਤੇ ਜਾਂਦੇ ਆ ਜਦੋਂ ਯਾਦ ਆਉਂਦੀ ਹੈ। ਮੈਂ ਅੱਜ ਵੀ ਜਦ ਤੁਹਾਡੇ ਕੋਲ ਨੂੰ ਆ ਰਿਹਾ ਸੀ, ਹਰਮਿੰਦਰ ਨਾਲ ਇਹੀ ਗੱਲ ਕਰਦਾ ਸੀ ਕਿ ਯਾਰ ਕਿੱਡਾ ਜਿਗਰਾ ਸੀ ਸਾਡੇ ਗੁਰੂ ਦਾ। ਇਹ ਐਗਜ਼ਾਮਪਲ ਨਾ ਕਦੇ ਪਹਿਲਾਂ ਹੋਈ ਤੇ ਨਾ ਕਦੇ ਮੁੜ ਕੇ ਬਣਨੀ ਹੈ, ਕਿ ਸਾਡੇ ਤੋਂ ਉਹਦੇ ਨਾਲ ਨਾ ਜੁੜਿਆ ਇਹੀ ਬਹੁਤ ਵੱਡੀ ਗੱਲ ਹੈ।
ਬਿਲਕੁਲ ਨਾ ਜੀ ਨਾ।
ਤੇ ਬਾਕੀ ਆਪਾਂ ਹਰਮਿੰਦਰ ਕੋ ਗੱਲ ਕਰਨਾ ਚਾਹੁੰਦੀ ਹੈ ਕਿ ਚੁੱਪ ਹੋ ਗਈ?
ਨਹੀਂ, ਚੁੱਪ। ਬਸ ਮੈਂ ਨਾ ਹਵਾ ਦਾ ਆਨੰਦ ਲੈ ਰਹੀ ਹਾਂ।
ਹਾਂ ਹਰਮਿੰਦਰ ਨੇ ਸ਼ਾਮ
ਇਹਨੂੰ ਨੀਂਦ ਆਉਣ ਲੱਗ ਗਈ ਲੱਸੀ ਪੀ ਕੇ,
ਨਹੀਂ ਭੈਣ ਜੀ, ਹਾਂ ਲੱਸੀ ਪੀ ਲਈ।
ਲੱਸੀ ਜ਼ਿਆਦਾ ਪੀਤੀ ਹੈ ਨੀ ਅੱਜ
ਹਾਂ
ਲੱਸੀ ਤਾਂ ਸਭ ਤੋਂ ਜ਼ਿਆਦਾ ਪੀਤੀ ਅੱਜ ਮੈਂ।
ਇਹਨੇ, ਮੈਨੂੰ ਲੱਗਦਾ ਪੀ ਲੈ 3 ਗਲਾਸ ਪੀ ਗਈ ਹੈ ਮੈਨੂੰ ਲੱਗਦਾ।
ਹਾਂ।
ਮੈਂ ਰਾਤ ਹੀ ਪੜਿਆ ਸੀ ਵੀ ਜੇ ਰੋਟੀ ਤੋਂ ਬਾਅਦ ਲੱਸੀ ਪੀਵੋ ਨਾ, ਡਾਈਜੈਸ਼ਨ ਬਾਹਲੀ ਵਧੀਆ ਰਹਿੰਦੀ ਆ।
ਹਾਂ ਬਿਲਕੁਲ।
ਲੈ,
ਫਿਰ ਮੈਂ
ਲੈ
ਲੱਸੀ ਚਾਟੀ ਦੀ ਹੋਵੇ ਜਿਵੇਂ ਸਾਂਝੇ ਘਰ ਦੀ ਹੈ।
ਸੱਚ ਲੱਸੀ ਤਾਂ ਹੁਣ ਮੇਰੀ ਉਹੀ ਲੱਸੀ ਆ, ਦੂਜੀ ਲੱਸੀ ਦਾ ਨਾਂ ਨਾ ਲਓ।
ਅੱਛਾ ਹਾਂ ਭੈਣ ਜੀ, ਇਹ ਵੀ ਹੋਇਆ ਸਾਨੂੰ ਹੁਣ ਦੂਜੀ ਲੱਸੀ ਚੰਗੀ ਨਹੀਂ ਲੱਗਦੀ।
ਹਾਂ।
ਤੁਸੀਂ ਇਹ ਦੇਖੋ, ਮੈਂ ਲੱਸੀ ਪੀਂਦੀ ਹੋਈ ਨਹੀਂ ਸੀ ਹੁੰਦੀ, ਮੈਂ ਲੱਸੀ ਪੀਣੀ ਸ਼ੁਰੂ ਕਰਤੀ।
ਹਾਂ, ਇਹ ਸਾਂਝਾ ਕਰਕੇ ਤੇ ਲੱਸੀ ਕਰਕੇ ਤੇ ਮਸ਼ਹੂਰ ਹੋ ਜੀ, ਹੈਨਾ?
ਮੈਂ ਲੱਸੀ ਨਹੀਂ ਸੀ।
ਹੋ ਰਿਹਾ ਜੀ, ਬਹੁਤ ਲੋਕ ਦੱਸਦੇ ਨੇ, ਜਾਨੂੰ ਖੁਸ਼ੀ ਹੁੰਦੀ ਹੈ ਜਦੋਂ ਨਾ ਕੋਈ ਆ ਕੇ ਕਹਿੰਦਾ ਜੀ ਮੈਨੂੰ ਫਲਾਣੇ ਸ਼ਹਿਰ ਤੋਂ ਕਿਸੇ ਨੇ ਫੋਨ ਕਰਕੇ ਕਿਹਾ।
ਨਹੀਂ ਨਹੀਂ,
ਹਾਂ।
ਹਾਂ
ਅਸੀਂ ਸਮਝਦੇ ਹਾਂ ਵੀ ਆਰਗੈਨਿਕ ਗਰੋਥ ਹੈ, ਕੁਦਰਤੀ ਗਰੋਥ।
ਨਹੀਂ, ਗੱਲ ਇਹ ਹੈ ਵੀਰੇ ਵੀ ਮੈਨੂੰ ਐ ਲੱਗਦਾ ਇੱਕ ਬੋਤਲ ਸਾਰੇ ਪਿੰਡ ਘਰ ਨੂੰ ਪਿਆ ਦਿੰਦੇ ਹੋ ਤੁਸੀਂ, ਉਹਦਾ ਕਾਰਨ ਇਹ ਉਹਦੇ ਵਿੱਚ ਪਾਣੀ ਨਹੀਂ ਰਲਿਆ ਹੁੰਦਾ।
ਨਾ
ਹਾਂ, ਗਾੜੀ ਹੁੰਦੀ।
ਤੇ ਬਾਕੀ ਭਾਈ ਲੱਸੀ ਤੇ ਲੜਾਈ ਦਾ ਕੀ ਹੈ, ਇਹਦੇ ਜਿੰਨਾ ਮਰਜ਼ੀ ਵਧਾ ਲਓ, ਕਹਿੰਦੇ ਆ ਨਾ।
ਪਾਣੀ ਨਹੀਂ ਹੁੰਦਾ। ਨਾ ਬਾਹਲੀ ਵਧਾਵੋ ਨਾ ਭੈਣ ਜੀ, ਘਰ ਜਾ ਕੇ ਉਰੋਂ ਹੋਰ ਲੈ ਜਾਓ, ਜਿਹੜੇ ਉਹਦੇ ਚੰਗੇ ਫਾਇਦੇ ਆ, ਫਿਰ ਪਾਣੀ ਪਾ ਪਾ ਨਹੀਂ ਕਰਨੀ।
ਹਾਂ
ਨਹੀਂ ਭੈਣੇ, ਬਾਲੀ ਗਾੜੀ ਹੈ, ਮਾੜੇ ਬੰਦੇ ਤੋਂ ਝੱਲੀ ਵੀ ਨਹੀਂ ਜਾਂਦੀ।
ਹਾਂ।
ਨਹੀਂ, ਵਧੀਆ ਗੱਲ ਹੈ ਪਿਆਰ।
ਨਹੀਂ ਚਲੋ ਜੀ, ਇਹ ਗੱਲਾਂ ਬਾਤਾਂ ਸਾਂਝੇ ਘਰ ਦੀਆਂ।
ਨਹੀਂ, ਸਿਹਤ ਲਈ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ
ਤੋ ਇਸ ਤਰ੍ਹਾਂ ਦਾ ਜੀਵਨ ਹੈ ਜੀ ਸਾਡਾ ਸਾਂਝੇ ਘਰ ਦਾ। ਹੁਣ ਤੂੰ ਵੇਖੋ ਕਿ ਆਲਮੋਸਟ ਇਸੇ ਤਰ੍ਹਾਂ ਦੀ ਹਰ ਰੋਜ਼ ਮੁਲਾਕਾਤ।
ਵਧੀਆ ਗੱਲ ਇੱਕ ਹੋਰ ਵੀ ਹੈ ਵੀਰੇ, ਚਲੋ ਉਹ ਤਾਂ ਆਪਾਂ ਹੱਸ ਖੇਡ ਲਏ, ਹੱਸਣ ਖੇਡਣ ਦੀਆਂ ਵੀ ਗੱਲਾਂ ਹੁੰਦੀਆਂ ਨੇ, ਵੀ ਆਪਾਂ ਇੱਥੇ ਬੈਠ ਕੇ ਜ਼ਿੰਦਗੀ ਦੀਆਂ ਉਹ ਗੱਲਾਂ ਕਰਦੇ ਆ ਜਿਹੜੀਆਂ ਘਰ ਦੇ ਰੁਝੇਵਿਆਂ 'ਚ ਹੁੰਦੀਆਂ ਨਹੀਂ, ਹਨਾ?
ਹਾਂ,
ਕੋਈ ਵੀ ਬੰਦਾ ਆ ਜਾਏ ਇੱਥੇ ਛਿੜੀ ਐ ਪੈਂਦੀਆਂ ਨੇ।
ਇੱਕ ਦੂਜੇ ਤੋਂ ਸਿੱਖਦੇ ਆ।
ਹਾਂ, ਇੱਕ ਦੂਜੇ ਤੋਂ ਸਿੱਖਦੇ ਸਿਖਾਉਂਦੇ ਆ, ਛਿੜ ਪੈਂਦੀਆਂ ਆਪਣੇ ਆਪ ਫਿਰ।
ਤੇ ਬੜੇ ਲਾਈਟ ਜਿਹੇ ਮੂਡ 'ਚ ਭੈਣ ਜੀ ਗੱਲਾਂ ਹੋ ਜਾਂਦੀਆਂ ਨੇ, ਹਨਾ, ਰਿਲੈਕਸ ਹੋ ਜਾਂਦੇ ਆ।
ਹਾਂ, ਤੇ ਆਪਾਂ ਰਿਲੈਕਸ ਹੋ ਜਾਂਦੇ ਆ।
ਦੂਜਾ ਫੋਨਾਂ ਤੋਂ ਕਿਹੜਾ ਛੁੱਟਿਆ ਰਹਿੰਦਾ।
ਹਾਂ, ਰਿਲੈਕਸ ਹੋ ਜਾਂਦੇ। ਬਿਲਕੁਲ ਜੀ, ਬਿਲਕੁਲ।
ਆਓ ਜੀ, ਤੁਹਾਨੂੰ ਵੀ ਸਾਰਿਆਂ ਨੂੰ ਸੁਨੇਹਾ ਦਿੰਦੇ ਆ ਕਿ ਸਾਂਝੇ ਘਰ ਦਾ ਹਿੱਸਾ ਤੁਸੀਂ ਵੀ ਬਣੋ।
ਆਓ ਇਸ ਮਾਹੌਲ ਨੂੰ ਮਾਣ ਕੇ ਜ਼ਰੂਰ ਜਾਓ।
ਹਾਂ, ਤੇ ਜਦੋਂ ਤੁਸੀਂ ਸਾਂਝੇ ਘਰ ਚ ਆਵੋ ਤੇ ਮਿਲ ਕੇ ਜ਼ਰੂਰ ਜਾਇਓ, ਇਹ
ਬਿਲਕੁਲ।
ਤੇ ਲੱਸੀ ਜ਼ਰੂਰ ਪੀ ਕੇ ਜਾਓ।
ਵੀ ਕਰਿਓ। ਠੀਕ ਹੈ ਜੀ, ਬਹੁਤ ਮਿਹਰਬਾਨੀ। ਹਾਂਜੀ, thank you.
ਕਿਵੇਂ ਕਾਕਾ?